ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਖੋਸਾ ਕੋਟਲਾ, ਤਹਿਸੀਲ ਧਰਮਕੋਟ, ਜ਼ਿਲ੍ਹੇ ਮੋਗੇ ਦਾ ਪਿੰਡ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ ਤੇ ਘਲੋਟੀ ਪਿੰਡ, ਰੰਡਿਆਲਾ, ਇਧਰੋਂ ਬਲਖੰਡੀ, ਖੋਸਾ ਰਣਧੀਰ ਸਿੰਘ, ਖੋਸਾ ਪਾਂਡੋ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਮੋਗੇ ਤੋਂ ਸਿਰਫ ਕੋਈ ਅੱਠ ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। ਕੋਈ ਸੱਜਣ ਮੇਰਾ ਵੀਰ ਜੀਰੇ ਵਾਲੀ ਸਾਈਡ ਤੋਂ ਆ ਰਿਹਾ ਤੇ ਵਾਇਆ ਝਤਰਾ ਜਿਹੜੀ ਸੜਕ ਆਉਂਦੀ ਆ, ਇਸੇ ਸੜਕ ਦੇ ਉੱਪਰ ਬਲਖੰਡੀ ਤੇ ਅਗਲੇ ਪਾਸੇ ਖੋਸੇ ਕੋਟਲੇ ਦਾ ਮੋੜ ਆ, ਅੱਡਾ। ਬਾਕੀ ਅੱਜ ਪਹੁੰਚੇ ਆ ਗੁਰਬਚਨ ਦੇ ਕੋਲ। ਗੁਰਬਚਨ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਮਾਲ ਤਕਰੀਬਨ ਦੋ ਤਿੰਨ ਦੋ ਤਿੰਨ ਨਗ ਹੀ ਇਸ ਕਿੱਲੇ ਤੇ ਆਉਂਦੇ ਆ। ਜ਼ਿਆਦਾਤਰ ਗੁਰਬਚਨ ਦੇ ਘਰੋਂ ਆਪਾਂ ਵਹਿੜਾਂ ਤੁਹਾਨੂੰ ਦਿਖਾਈਆਂ ਨੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਅੱਠ ਅਗਸਤ, ਸਮਾਂ ਮਾਰਨਿੰਗ ਦੇ ਕੋਈ ਸਾਢੇ ਨੌ ਨੌ ਕੁ ਵਜੇ ਦਾ ਟਾਈਮ ਆ। ਦੋ ਵਹਿੜਾਂ ਸੂਈਆਂ ਨੇ, ਬੜੇ ਜਾਇਜ਼ ਰੇਟ ਦੇ ਵਿੱਚ ਭਰਾ ਦੇ ਦੂਗਾ ਤੁਹਾਨੂੰ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਬਚਨ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਹਾਂ ਗੁਰਬਚਨ, ਹੋਰ ਕਿਵੇਂ, ਠੀਕ ਠਾਕ?
ਵਧੀਆ ਵਧੀਆ ਬਈ, ਤੁਸੀਂ ਦੱਸੋ ਠੀਕ ਠਾਕ ਜੀ?
ਉਹ ਉਵੇਂ ਬੋਲ ਗੁਰਬਚਨ ਜਿਵੇਂ ਬੋਲਦਾ ਹੁੰਦਾ।
ਵਧੀਆ ਵਧੀਆ, ਤੁਸੀਂ ਦੱਸੋ ਬਈ ਠੀਕ ਠਾਕ ਜੀ?
ਠੀਕ ਠਾਕ ਮਹਾਰਾਜ।
ਹਾਂਜੀ ਹਾਂਜੀ।
ਗੁਰਬਚਨ, ਤਕਰੀਬਨ ਅੱਜ ਅੱਠ ਤੋਂ ਦਸ ਕੁ ਦਿਨ, ਅੱਠ ਸੱਤ ਕੁ ਦਿਨ, ਹਫਤਾ ਹੀ ਹੋ ਗਿਆ ਆਪਾਂ ਨੂੰ ਵੀਡੀਓ ਪਾਈ ਨੂੰ।
ਹਾਂਜੀ ਹਾਂਜੀ।
ਉਹਦੇ ਵਿੱਚ ਵੀ ਦੋ ਵਹਿੜਾਂ ਆਪਾਂ ਦਿਖਾਈਆਂ ਸੀ, ਮੈਨੂੰ ਤਾਂ ਸ਼ਾਰਟ ਸ਼ੂਟ ਦੇ ਉੱਪਰ ਹੀ ਵੇਖ ਗਈਆਂ ਸੀ।
ਹਾਂਜੀ ਉਹ ਉਹ ਬਈ ਤੁਸੀਂ ਗਿਆਰਾਂ ਵਜੇ ਸ਼ਾਰਟ ਪਾਇਆ ਸੀਗੇ ਜੀ, ਸਾਢੇ ਗਿਆਰਾਂ ਆਪਣੀਆਂ ਵੈੜਾਂ ਸੇਲ ਹੋ ਗਈਆਂ ਸੀਗੀਆਂ ਜੀ।
ਹੂੰ ਠੀਕ ਆ, ਠੀਕ ਆ,
ਹਾਂਜੀ, ਉਹ ਜੋੜਾ ਇੱਕੋ ਘਰ ਨੇ ਲੈ ਲਿਆ ਸੀਗੇ ਆਪਣੇ ਕੋਲੋਂ ਹੀ।
ਠੀਕ ਆ।
ਹਾਂਜੀ,
ਅੱਜ ਗੁਰਬਚਨ ਦੋਵੇਂ ਵਹਿੜਾਂ ਜਿਹੜੀਆਂ ਆਪਣੇ ਕੋਲ ਸੂਈਆਂ ਨੇ, ਇੱਕ ਮਗਰ ਤਾਂ ਵੱਛੀ, ਇਹਦੇ ਮਗਰ ਵੱਛਾ ਆ ਗਿਆ ਹਨਾ।
ਇਹਦੇ ਮਗਰ ਵੱਛੀ ਹੀ, ਉਹਦੇ ਮਗਰ ਵੱਛੀ ਹੈ ਜੀ।
ਹਾਂ ਠੀਕ ਆ। ਤੇ ਪੜਤਾ ਵੀ ਦੋਸਤੋ ਬੜਾ ਜਾਇਜ਼ ਰਹੂਗਾ, ਛੋਟੇ ਛੋਟੇ ਮੁੱਲ ਨੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜਿਹੜਾ ਮੇਰਾ ਭਰਾ ਕਰ ਸਕਦਾ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਸੋ ਉਹ ਭਰਾ ਦਾ ਆਪਾਂ ਧੰਨਵਾਦੀ ਹੋਵਾਂਗੇ। ਸੋ ਜਿਹੜੇ ਵੀਰ ਵੇਖਦੇ ਹੋ, ਜੁੜਿਓ ਨਾਲ ਜਾਂ ਫੋਲੋ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ, ਉਹਨਾਂ ਦੇ ਤਹਿ ਦਿਲ ਤੋਂ ਆਪਾਂ ਧੰਨਵਾਦ ਕਰਦੇ ਹਾਂ। ਗੁਰਬਚਨ, ਸ਼ੁਰੂਆਤ ਆਪਾਂ ਕਰਾਂਗੇ ਇੱਕ ਜਿਹੜੀ ਵੱਛੀ ਆ, ਇਹਦੇ ਮਗਰ ਵੱਛੀ ਆ ਸ਼ਾਇਦ ਹਨਾ, ਇਹਦੇ ਮਗਰ ਵੱਛੀ ਆ।
ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਵੈੜ ਪਾਇਆ ਦੂਜਾ ਦੂਜਾ ਸੂਆ ਹੋਊਗੀ, ਦੂਜੇ ਸੂਵੇ ਆ।
ਇਹ ਹਾਂਜੀ ਵੀ ਦੂਜਾ ਸੂਆ ਹੀ ਵੱਛੀ। ਹਾਂਜੀ,
ਜਸ਼ਨ ਪੁੱਤ ਥੋੜਾ ਜਿਹਾ ਲਾਗਿਓਂ ਕੈਮਰਾ ਮਾਰ ਕੇ ਦਿਖਾਈ ਆ ਇਹਨੂੰ, ਫੇਸ ਕੁਆਲਿਟੀ ਵਿਖਾ ਦੇ ਇੱਕ ਵਾਰੀ। ਬਿਲਕੁਲ ਦੋਸਤੋ ਸਮਾਲ ਸਾਈਜ਼ ਫੇਸ ਆ, ਬਾਕੀ ਤੁਸੀਂ ਬੂਥੀ ਚੈੱਕ ਕਰ ਸਕਦੇ ਜੇ। ਪਿੰਡੇ ਦੀ ਮੈਂ ਗੱਲ ਕਰਾਂ ਤੇ ਬਿਲਕੁਲ ਉੱਤੋਂ ਪਿੰਡੇ ਦੀ ਗਰੰਟੀ ਤਸੱਲੀ ਆ ਵੀ ਕੋਈ ਵਾਧੂ ਘਾਟੂ ਨਿਸ਼ਾਨ ਦਾਗ ਨਾ ਮਿਲੂਗਾ ਤੁਹਾਨੂੰ। ਕਈ ਵਾਰ ਹੁੰਦਾ ਵੀ ਵਾਧੂ ਘਾਟੂ ਪਿੰਡੇ ਦੇ ਉੱਪਰ ਜ਼ਖਮਾਂ ਦੇ ਨਿਸ਼ਾਨ ਹੁੰਦੇ ਆ। ਪਿੰਡਾ ਬਿਲਾ ਸਾਫ ਸੁਥਰਾ, ਚਮਕ ਦਮਕ ਵਾਲੀ ਵੈੜ ਆ, ਠੰਡੀ ਧੀਰੀ ਆ, ਸੀਲ ਸਾਊ ਆ। ਤੇ ਗੁਰਬਚਨ ਅੱਜ ਦਿਨ ਦਸ ਵੀਰਾਂ ਨੂੰ ਵੀ ਕਿੰਨੇ ਕੁ ਦਿਨ ਹੋ ਗਏ ਆ?
ਇਹ ਮੈਂ ਸੂਆ ਦੇ ਸੱਤਵਾਂ ਅੱਠਵਾਂ ਦੇਣੇ ਵੱਛੀ ਨੂੰ।
ਅੱਠਵਾਂ ਸੱਤਵਾਂ ਦਿਨ ਆ। ਬਾਕੀ ਥਣਾਂ ਤੇ ਇੱਕ ਵਾਰੀ ਥੋੜਾ ਜਿਹਾ ਇਧਰੋਂ ਲੱਗ ਗਿਆ ਬੇਟਾ ਮਾਰ ਕੇ ਕੈਮਰਾ ਦਿਖਾਇਓ।
ਹਾਂਜੀ,
ਅੱਠਵਾਂ ਸੱਤਵਾਂ ਦਿਨ ਆ, ਥਣ ਮੁੱਠੀ ਮੁੱਠੀ ਆ ਦੋਸਤੋ, ਵੰਡ ਵੇਰ ਤੁਹਾਡੇ ਸਮਝ ਵਿੱਚ ਆ ਜਾਊਗੀ। ਸਪੇਸ ਗੈਪ ਚੰਗਾ, ਠੀਕ ਆ ਜੀ। ਦੋਵੇਂ ਪਾਸੇ ਮਿਲਕ ਨਾੜ ਕਾਫੀ ਸੋਹਣੀ ਆ। ਮਗਰ ਤੇ ਆ ਵੱਛੀ ਆ ਫੀਮੇਲ ਕਾਫ, ਜਰਸੀ ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ, ਸ਼ੈਤਾਨੀਆਂ ਵਾਲੀ ਆ ਪੂਰੀ ਵੱਛੀ, ਠੀਕ ਆ ਜੀ।
ਮਗਰਾ ਵੱਛੀ ਹੈ ਫੀਮੇਲ ਕਾ। ਹਾਂਜੀ, ਜਰਸੀ ਕ੍ਰਾਸ ਬਰੀਡ ਹੈ ਜੀ। ਹਾਂਜੀ, ਵੱਛੀ ਪੂਰੀ ਕਹਿਣ ਦਿੱਤੀ ਹੈ ਗਾਣੇ ਆਪ ਹੀ।
ਹਾਂ
ਜੇ ਵੇਖੀਏ ਵੱਛੀ ਬਲੱਡ ਵਾਲੀ ਆ, ਜੇ ਵੇਖੀਏ ਵੱਛੀ ਲਿੱਸੀ ਫਿੱਕੀ ਨਹੀਂ ਗੀ।
ਹਾਂ ਆ ਹਾਂ
ਵੱਛੀ ਆਪ ਵੀ ਐ ਪੂਰੀ ਸਮੀ ਪਈ ਲੋਲੀ ਪੋਲੀ ਤੇ ਮਗਰ ਵੱਛੀ ਵੀ ਲੋਲੀ ਪੋਲੀ ਦਿੱਤੀ ਆ।
ਹੂੰ ਵੀ ਗੋਲਾ ਗਾਲਾ ਬਹੁਤ ਹੈ ਵੱਛੀ ਨੂੰ,
ਹਾਂ, ਕੋਈ ਇਹਦੀ ਗੱਲ ਨੀ, ਮਾਵਾਂ ਧੀਆਂ ਇਹ ਪੂਰਾ ਲੈਸ ਪਾਣਾ ਨਹੀਂਗਾ।
ਠੀਕ ਆ। ਇਹ ਗੁਰਬਚਨ ਦੇ ਥੱਲੇ ਦੁੱਧ ਕਿੰਨਾ ਚਵਾਉਣਾ?
ਫਿਰ ਬਈ ਆਪਣੇ ਕੋਲ ਇਹਨਾਂ ਨੂੰ ਪੰਜ ਦਿਨ ਹੋ ਗਏ ਹੋਣਗੇ, ਆਪਾਂ ਦੋਵਾਂ ਦਿਨਾਂ ਦੀ ਸੂਈ ਲਈ ਸੀਗੀ, ਉਦੋਂ ਆਪਾਂ ਲਈ ਸੀ ਬੋਲੇ ਬਈ।
ਹੂੰ ਹੂੰ
ਯਾਨੀ ਕਿ ਹੁਣ ਇਹਦੇ ਥੱਲੇ ਦਸ ਕਿਲੋ ਤੋਂ ਬਾਹਰ ਦੁੱਧ ਹੋਏ ਹੋਣਗੇ, ਗਿਆਰਾਂ ਹੋਏ, ਸਾਢੇ ਗਿਆਰਾਂ ਕਿਲੋ ਹੋਏ।
ਹੂੰ
ਜੇ ਕੋਈ ਆਨਲਾਈਨ ਬੰਦਾ ਮੰਗਾਉਂਦਾ, ਆਪਾਂ ਦਸ ਕਿਲੋ ਦੀ ਗਾਰੰਟੀ ਦੇ ਦਾਂਗੇ।
ਹੂੰ
ਤੇ ਪਿੰਡੇ ਵਾਧੂ ਵਾਧੂ ਦਾਗ ਹੋਵੇ, ਕੋਈ ਲੱਤ ਵਿੰਗਵਾਲ ਹੋਵੇ, ਕੋਈ ਥਾਂ 'ਚ ਗੰਢ ਨਾੜ ਹੋਵੇ ਤੇ ਆਪਣੀ ਜ਼ਿੰਮੇਵਾਰੀ ਹੋਵੇ ਜੀ।
ਆ ਆ ਵੀ ਦਸੋਂ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਛਟਾਕ ਅੰਦਰ ਹੋਊਗਾ, ਬਾਹਰ ਹੀ ਚੱਲੂਗਾ।
ਉਸ ਤਾਂ ਬਾਹਰ ਹੋਊਗਾ ਬਈ ਦੁੱਧ ਸਹੀ ਗ੍ਰੇਡ ਥੱਲੇ ਸਾਢੇ ਗਿਆਰਾਂ ਬਾਰਾਂ ਹੀ ਆ, ਪਰ ਆਪਾਂ ਤਾਂ ਦਸ ਕਿਲੋ ਦੱਸ ਦੇਂਗੇ, ਅਗਲੇ ਤੇ ਘਰੇ ਜਾ ਕੇ ਇਹਨੇ ਇੱਕ ਅੱਧਾ ਡੰਗ ਓਪਰਾ ਕਰਨਾ, ਸਰ ਡੰਗਰ ਆ ਇਹ ਹਨਾ।
ਆ ਹਾਂ ਬਿਲਕੁਲ ਬਿਲਕੁਲ।
ਆਪਾਂ ਘੱਟ ਦੱਸਦੇ, ਅਗਲੇ ਤੇ ਘਰੇ ਵੱਧ ਨਿਕਲੇ।
ਕੋਈ ਉਵੇਂ ਦੀ ਗੱਲ ਤੇ ਨਹੀਂ ਵੀ ਕਈ ਵਾਰ ਲੇਡੀਜ਼ ਜਾਂ ਭੈਣਾਂ ਚਵਾਈ ਕਰਦੀਆਂ ਵੀ ਲੱਤਾਂ ਲੁੱਤਾਂ ਚਲਾਉਣ ਵਾਲੀ ਤੇ ਨਹੀਂ?
ਬਈ ਕੋਸ਼ਟ ਕਰੀ ਜਾਓ ਇਹਨੂੰ, ਬੱਚਾ ਛੱਡ ਕੇ ਚੋਲੋ ਬਸ।
ਹਾਂ ਠੀਕ ਆ, ਨਿਆਣਾ ਵੰਗਾ ਪਾ ਲਈਦਾ।
ਕੋਈ ਵੰਗਾ ਪਾ ਕੇ ਚੋਨੇ ਬਈ, ਨਿਆਣਾ ਪਾਲੋ, ਕੋਈ ਕੋਈ ਲੱਤ ਛੱਡ ਵਾਲਾ ਇਹਨੂੰ ਹੈ ਨੀ ਗਾ।
ਠੀਕ ਆ ਜੀ। ਹਾਂ ਲਓ ਵੀ ਬੱਚਾ ਲਾਓ, ਬੱਚਾ ਲਾਓਗੇ ਤੁਸੀਂ ਵੰਗਾ ਰੱਸੀ ਪਾ ਲਓ ਉਦੋਂ ਹੀ।
ਬਾਕੀ ਥਣ ਭਾਂਡੇ ਵੀਰੇ ਥੱਲੋਂ ਸਾਫ਼ ਆ।
ਥੱਲੇ ਭਾਂਡੇ ਦੀ ਸਾਫ ਆ, ਗਿਆਰਾਂ ਦਸ ਤੋਂ ਪਲੱਸ ਦੁੱਧ ਹੈਗਾ। ਦਸ ਹੋ ਜੇ, ਗਿਆਰਾਂ ਹੋ ਜੇ, ਸਾਢੇ ਦਸ ਹੋ ਜੇ, ਦਸੋਂ ਅੰਦਰ ਨਹੀਂ ਹੁੰਦਾ, ਦਸੋਂ ਬਾਹਰ ਹੋਊਗਾ, ਗੱਲ ਮੁੱਕਦੀ ਆ।
ਹਾਂਜੀ,
ਗੁਰਬਚਨ ਖੋਲ ਕੇ ਸਾਹਮਣੇ ਇੱਕ ਵਾਰੀ ਪੇਸ਼ ਕਰਦੇ ਵੀਰੇ, ਤਸੱਲੀ ਨਾਲ ਦਿਖਾ ਦੇ ਦਰਸ਼ਨ, ਪੂਰੀ ਤਸੱਲੀ ਨਾਲ ਦਿਖਾ ਦੇ। ਰੰਗ ਬਾਜ ਆ ਉਤੋਂ ਬਿਲਕੁਲ, ਪ੍ਰਿੰਟ ਪ੍ਰਿੰਟ ਤੁਸੀਂ ਸਾਹਮਣੇ ਚੈੱਕ ਕਰੋ।
ਰੰਗ ਵਾਲੇ ਵਾਲੀ ਵੀਰੇ ਭਾਅ ਵੀ ਆਪਾਂ ਜਾਇਜ਼ ਕਰਨਾ ਵਾ।
ਹਾਂ
ਤੇ ਆਪਾਂ ਜੋੜਾ ਲਿਆ ਸੀ ਇੱਕੋ ਘਰੋਂ ਦੇ, ਆਪਾਂ ਜਦੋਂ ਭਾਅ ਸਿਰ ਮਿਲ ਗਿਆ ਹਨਾ, ਕਿਉਂਕਿ ਬੰਦਾ ਜੋੜਾ ਲੈ ਲੇਗਾ, ਆਪਾਂ ਉਸ ਹਿਸਾਬ ਨਾਲ ਦੇ ਦਿਆਂਗੇ।
ਹਾਂ ਠੀਕ ਹੈ ਜੀ। ਆਹ ਦੇਖੋ, ਲੈ ਵੀ ਗੁਰਬਚਨ ਨੂੰ ਇੱਕ ਵਾਰੀ ਤਸੱਲੀ ਨਾਲ ਤੋਰ ਵੀਰ, ਹੌਲੀ ਤੋਰ ਲਾ, ਅੱਗੋਂ ਲੰਮਾ ਤੋਰ ਦੇ, ਬੂਹੇ ਤੱਕ ਹੀ ਲੈ ਚੱਲ, ਗੇਟ ਤੱਕ ਹੀ ਗਾ। ਇੱਕ ਗੇੜਾ ਇੱਕ ਵਾਰੀ ਹੋਰ ਦਵਾ ਦਿੰਦਾ। ਲਓ ਜੀ, ਦਸੋਂ ਬਾਹਰ ਦੁੱਧ, ਦੂਜਾ ਸੂਆ ਵਹਿੜ ਤੁਹਾਨੂੰ ਦਿਖਾ ਰਹੇ ਆ ਆਪਾਂ। ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ। ਥਣ ਦੋਸਤੋ ਬਲੈਕ, ਮੁੱਠੀ ਮੁੱਠੀ ਥਣ। ਬਾਕੀ ਜਿਹੜੇ ਸੱਜਣ ਨੂੰ ਜਚੂਗੀ, ਪਸੰਦ ਆਊਗੀ, ਇੱਥੇ ਆਣ ਕੇ ਰਿਕੁਐਸਟ ਕਰਦੇ ਹੁੰਦੇ ਆਪਾਂ ਹਮੇਸ਼ਾ, ਤਸੱਲੀ ਆਪਦੀ ਜਿਹੜੀ ਬਕਾਇਦਾ ਬਣਦੀ ਉਹ ਜ਼ਰੂਰ ਕਰੋ, ਠੀਕ ਆ। ਕਿਸੇ ਰਕਮ ਦੀ ਕੋਈ ਭੂਰ ਜਾਂ ਛੱਟੇ ਵਾਲੀ ਗੱਲਬਾਤ ਜਦੋਂ ਹੁੰਦੀ ਇਹਦੇ ਵਿੱਚ ਮਾਲਕ ਦੱਸਣ ਯੋਗ ਆ। ਬਾਕੀ ਕੋਈ ਗੱਲਬਾਤ ਨਹੀਂ ਨਜ਼ਰ ਆਈ ਤੇ ਨਹੀਂ ਮੈਂਸ਼ਨ ਕੀਤੀ, ਠੀਕ ਆ। ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਕਰਾ ਦਈਏ ਚੈੱਕ, ਦੇਖਿਓ ਮਾੜਾ ਜਿਹਾ, ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਠੀਕ ਆ ਜੀ। ਸੋ ਇੱਧਰ ਇੱਕ ਬਹਿਣੀ ਵਾਲਾ ਪਾਸਾ ਤੁਸੀਂ ਚੈੱਕ ਕਰੋ, ਥਣ ਹੱਥੀ ਚਵਾਈ ਵਾਲਾ ਲੱਗਾ, ਠੀਕ ਆ ਜੀ। ਤੇ ਗੁਰਬਚਨ ਕੀ ਮੁੱਲ ਦੇਣੀ ਕਿੰਨੇ ਦੀ ਆਪਣੇ ਵੀਰਾਂ ਨੂੰ?
ਮੁੱਲ ਵੀ ਲੈਣ ਦੇਣ ਤੱਕ ਯਾਨੀ ਕਿ ਮੁੱਲ ਕਰਦੇ ਪਚਵੰਜਾ ਹਜ਼ਾਰ ਰੁਪਇਆ ਆਪਾਂ।
ਹਾਂ ਹਾਂ ਹਾਂ
ਜੇ ਕਿਸੇ ਨੇ ਘਰ ਪਹੁੰਚ ਕਰਾਉਣੀ ਹੈ ਕਿ ਬੰਦਾ ਕੋਈ ਭਕਾਈ ਵਾਲਾ ਬੰਦਾ ਫੋਨ ਨਾ ਲਾਵੇ, ਪੰਜਾਹ ਹਜ਼ਾਰ ਚ ਅਸੀਂ ਸੌ ਕਿਲੋਮੀਟਰ ਦੀ ਪਹੁੰਚ ਕਰ ਦਿਆਂਗੇ ਆਪਾਂ ਅਗਲੇ ਦੇ ਘਰ ਤੱਕ।
ਹਾਂ ਹੂੰ
ਕਿ ਕੋਈ ਦਸ ਕਿਲੋਮੀਟਰ ਵੀਹ ਕਿਲੋਮੀਟਰ ਇੱਧਰ ਉੱਧਰ ਰੋਜ਼ ਚਲੋ ਚੱਕਰ ਕੋਈ ਨਹੀਂ ਆਪਾਂ ਨੂੰ।
ਹਾਂ ਠੀਕ ਆ,
ਅਸੀਂ ਸੌ ਕਿਲੋਮੀਟਰ ਦੀ ਕਰਦੇ, ਦਸ ਕਿਲੋਮੀਟਰ ਨਾਲ ਕਿਹੜਾ ਗੱਡੀ ਦਾ ਤੇਲ ਵਾਲਾ ਮੱਚਣਾ।
ਵੀ ਪੰਜਾਹ ਹਜ਼ਾਰ ਚ ਪਹੁੰਚ ਕਰੇਗਾ।
ਹਾਂਜੀ, ਪੰਜਾਹ ਹਜ਼ਾਰ ਚ ਪੂਰੇ ਪਹੁੰਚ ਕਰਾਂਗੇ ਜੀ, ਮਾੜਾ ਮੋਟਾ ਮਾਣ ਤਾਂ ਨਹੀਂ ਹੋਣਾ, ਹਜ਼ਾਰ ਪੰਜ ਸੌ ਦਾ ਇੱਧਰ ਉੱਧਰ ਬਾਅਦ।
ਠੀਕ ਆ ਵੀਰੇ। ਲਓ ਵੀ ਹਜ਼ਾਰ ਪੰਜ ਸੌ ਦਾ ਕੋਈ ਮੌਕੇ ਤੇ ਮਾਨਤਾ ਨਹੀਂ ਆ, ਬਾਕੀ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਹੋਊਗੀ।
ਹਾਂ
ਵੈੜ ਮੇਰੇ ਭਰਾਵੋ ਤਸੱਲੀ ਨਾਲ ਦੇਖ ਲਿਆ ਜੇ, ਕ੍ਰਾਸ ਬਰੀਡ ਆ, ਬੰਗਾ ਰੱਸੀ ਪਾ ਕੇ ਬੱਚਾ ਛੱਡਦੇ ਆ ਸਾਰੇ, ਤੁਸੀਂ ਚਵਾਈ ਕਰ ਲਓਗੇ ਤੇ ਫਿਰ ਕੋਈ ਟੱਪੂ ਟੁੱਪੂ ਨਹੀਂ ਕਰਦੀ ਕਿ ਉਹਦੀ ਤਸੱਲੀ ਤੁਸੀਂ ਧਿਆਨ ਕੇ ਕਰ ਲਿਆ ਜੀ।
ਬਾਕੀ ਉਹਦੇ ਤੋਕੜ ਗੱਭਣ ਕਰਕੇ ਵੱਛੀ ਪੈਂਤੀ ਚਾਲੀ ਹਜ਼ਾਰ ਰੁਪਏ ਆਰਾਮ ਦਾ ਹੀ ਆ।
ਹਾਂ, ਇਹ ਬਾਅਦ ਦਾ ਨਵਾਂ ਅੰਗ ਹੈ ਵੀਰੇ, ਕਿਹੜਾ ਵੀ ਇਹ ਬੁੱਢਾ ਹਨਾ ਜਾਂ ਮਤਲਬ ਕਿ ਸੂਬਿਆਂ ਚ।
ਤੇ ਵੱਛੀ ਹੁਣ ਦੂਜਾ ਸੂਆ। ਬਾਕੀ ਆਪਾਂ ਇਹ ਗੱਲ ਦੱਸਦੇ ਨੇ, ਜੇ ਕੋਈ ਵੀਰ ਭਰਾ ਆਪਾਂ ਨੂੰ ਫੋਨ ਲਾ ਕੇ ਇਹ ਗੱਲ ਕਹਿ ਨਹੀਂ ਕੋਈ ਸਕਦਾ ਵੀ ਤੇਰਾ ਮੁੱਲ ਜ਼ਿਆਦਾ ਹੁੰਦਾ।
ਹਾਂ,
ਉਹਦੇ ਬਾਅਦ ਵੀਡੀਓ ਦੋਵਾਂ ਵੱਛੀਆਂ ਦਾ ਜਾਇਜ਼ ਮੁੱਲ ਕੀਤਾ ਦੁੱਧ ਦੇ ਹਿਸਾਬ ਨਾਲ।
ਜੈ ਗੁਰਬਚਨ ਆਪਾਂ ਤਾਂ ਹਮੇਸ਼ਾ ਹੀ ਕਹਿੰਦੇ ਆ, ਜਾਂ ਲੈਣਾ ਹੋਵੇ ਵਿੱਚੋਂ ਦੋ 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 ਚਾਰ ਚਾਰ ਹਜ਼ਾਰ, ਦੋ ਦੋ ਹਜ਼ਾਰ ਨਫਾ ਹੀ ਆ।
ਹਾਂ, ਤੇ ਬਈ ਆਪਣੀਆਂ ਬੈਗ ਵੀ ਪਹਿਲਾਂ ਹੀ ਆਂਦੀਆਂ ਵਾ। ਦੋ ਦੋ ਹਜ਼ਾਰ ਰੁਪਇਆ ਪਾ ਕੇ ਦਿਹਾੜੀ ਪਏ, ਪੰਜ ਪੰਜ ਦਿਨ ਦੁੱਧ ਪੀ ਲਿਆ ਤੇ ਦੋ ਦੋ ਹਜ਼ਾਰ ਰੁਪਇਆ ਦੇਈਆਂ ਤੇ ਥੋੜੇ ਆਪਾਂ ਨੂੰ।
ਹਾਂ ਬਸ ਜੀ ਬਸ। ਲਓ ਵੀ ਕਿਸੇ ਭਰਾ ਦੀ ਚਲੋ ਜੇਬ ਤੇ ਜ਼ਿਆਦਾ ਵਜਨ ਨਾ ਪਵੇ, ਆਪਾਂ ਤਾਂ ਇਹੋ ਨੋਟ ਕਰਾਉਂਦੇ ਰਹੀਦਾ ਵੀ ਮਾਲ ਸਾਫ ਸੁਥਰਾ ਤੇ ਦੋ ਰੁਪਈਏ ਚਲੋ ਨਫਾ ਤਾਂ ਦੇਣਾ ਹੀ ਪੈਣਾ, ਵਪਾਰੀ ਬੰਦੇ ਆ। ਇਧਰਲੇ ਪਾਸੇ ਇੱਕ ਆਪਣਾ ਇੱਕ ਵਹਿੜ ਆ ਗਈ ਹੈ ਗੁਰਬਚਨ, ਇਹ ਕਿਵੇਂ ਪਲੂਣ ਕੇ ਦੂਜਾ?
ਹਾਂਜੀ, ਇਹ ਬਈ ਪਹਿਲਾ ਸੂਆ ਪਲੂਣੀ ਆਈ ਵੱਛੀ ਨੂੰ, ਸੂਈ ਨੂੰ ਹੋ ਗਏ ਦਸ ਬਾਰਾਂ ਦਿਨ ਵੈੜ ਨੂੰ।
ਦਸਾਂ ਬਾਰਾਂ ਦਿਨਾਂ ਦੀ ਕਿਸਾਨ ਵੀਰੋ ਇਹ ਵਹਿੜ ਸੂਈ ਆ। ਆਹ ਦੇਖੋ ਜੀ, ਪਲੂਣ ਪਹਿਲਾ ਸੂਆ ਵੱਛੀ ਆ, ਥਣ ਨੂੰ ਕਰਮ ਵਾਲੀ ਨੂੰ ਵੇਖੋ ਜਿਵੇਂ ਅਰਲੀਆਂ ਵਰਗੇ ਲੱਗੇ।
ਥਣ ਤਾਂ ਬਈ ਮੇਰਾ ਐ ਕੱਢਾਂ ਵੱਛੀ ਤੀਜੇ ਚੌਥੇ ਸੂਏ ਹੁੰਦੀ ਹੈ।
ਆਹ ਦੇਖੋ ਜੀ, ਕਰੋ ਚੈੱਕ, ਫਾੜੀ ਵਾਲਾ ਚੱਡਾ ਵੇਵਾ। ਕਿੰਨੇ ਦਿਨ ਹੋ ਗਏ ਦੱਸੇ ਆ?
ਇਹ ਸੂਈ ਨੂੰ ਹੋ ਗਏ ਹੋਣਗੇ ਵੀ ਦਸ ਬਾਰਾਂ ਦਿਨ।
ਦਸਾਂ ਬਾਰਾਂ ਦਿਨਾਂ ਦੀ ਸਾਰੀ ਸੂਈ ਆ।
ਹਾਂਜੀ, ਮਗਰ ਵੱਛਾ ਹੀ ਇਹਦੇ ਮੇਲ ਕਾਫ ਦੁੱਧ ਵੀ ਇਹਦੇ ਬਾਰਾਂ ਕਿਲੋ ਹੋ ਗਏ, ਕੰਡਾ ਆਪਦਾ ਅਗਲਾ ਲੈ ਤੋਲ ਕੇ ਲੈ ਦੋ ਡੰਗ ਆਪਣੇ ਘਰੋਂ।
ਮਗਰ ਬੱਚਾ ਇਹਦੇ ਤੇ ਕਿੰਨਾ ਦੁੱਧ ਗੁਰਬਚਨ ਇਹਦੇ ਥੱਲੇ? ਬਾਰਾਂ ਕਿਲੋ।
ਹਾਂਜੀ, ਬਾਰਾਂ ਕਿਲੋ ਦੁੱਧ ਹੋ ਗਏ, ਨੈਟ ਤਿਆਰ, ਨੈਟ ਤਿਆਰ ਹੈ ਬਾਰਾਂ ਕਿਲੋ ਦੁੱਧ।
ਐ ਨੈਟ ਚਵਾ ਦਾਂਗੇ ਜੜਾ। ਕੋਈ ਭੈਣ ਭਰਾ ਮੈਨੂੰ ਇਹ ਤਾਂ ਨਹੀਂ ਫੋਨ ਕਰਕੇ ਕਹਿੰਦਾ ਯਾਰ ਗੁਰਬਚਨ ਬਾਰਾਂ ਦੱਸਿਆ ਤੇ ਨਿਕਲਿਆ ਵੀਰ ਹੋਇਆ ਨੌ ਹੀ
ਬਈ ਮੇਰੇ ਅੱਗੇ ਹੁਣ ਤੈਨੂੰ ਕਦੇ ਆਇਆ ਆਪਣਾ ਇੰਨੀਆਂ ਵੀਡੀਓ ਪਾ ਦੀਆਂ।
ਆਇਆ ਨਹੀਂਗਾ। ਮੈਂ ਨਾ ਵੀ ਕਦੇ ਹੋ ਨਾ ਸਕੇ ਵੀ ਇਹ ਗੱਲ ਕਦੀ ਕਮੀ ਪੇਸ਼ੀ ਦਾ ਸਾਹਮਣਾ ਕਰਨਾ ਪੈ ਜੇ।
ਨਹੀਂ ਨਹੀਂ ਬਈ ਮੇਰਾ ਬੇਫਿਕਰ ਹੋਇਆ ਤੇ ਉਹਦੇ ਬਾਰਾਂ ਦਾ ਗਿਆਰਾਂ ਨਹੀਂ ਹੁੰਦਾ ਵੱਛੀ।
ਹਾਂ ਹਾਂ
ਚਲੋ ਜੇ ਕੋਈ ਚਲੋ ਇਸੇ ਗੱਲ ਤੇ ਜੇ ਕੋਈ ਆਨਲਾਈਨ ਬੰਦਾ ਮੰਗਵਾਉਂਦਾ ਆਪਾਂ ਗਿਆਰਾਂ ਕਿਲੋ ਦੀ ਗਾਰੰਟੀ ਦੇ ਦਿਆਂਗੇ ਵੱਛੀ।
ਹਾਂ ਕਿਲੋ ਪਾਈਆ ਖੰਡ ਦਾ ਇੱਧਰ ਉੱਧਰ ਤਾਂ ਚਲੋ ਚੱਲ ਸਕਦਾ।
ਹਾਂ, ਨਹੀਂ ਜੋ ਆਪਾਂ ਬਾਰਾਂ ਦੱਸਦੇ ਹਾਂ, ਅਗਲੇ ਦੇ ਘਰੇ ਕਿਲੋ ਘੱਟ ਦੱਸਦੇ ਹਾਂ, ਗਿਆਰਾਂ ਕਿਲੋ ਦੁੱਧ ਅਗਲਾ ਮੰਨ ਕੇ ਲੈ ਜੇ ਦੋਵਾਂ ਵੇਲਿਆਂ ਦਾ। ਉਹ ਆਪਾਂ ਜ਼ਿਆਦਾ ਨਹੀਂ ਆਦੇ, ਤੇਰਾਂ ਚੌਦਾਂ ਕਿਲੋ ਦੁੱਧ ਵੱਛੀ ਨੂੰ ਦੇ ਵੀ ਜਾਣਾ ਵਾ।
ਅੱਛਾ ਅੱਛਾ, ਠੀਕ ਆ ਠੀਕ ਆ। ਨਾ
ਜਿਹੜੇ ਵੱਛੀ ਦੀ ਕੁਆਲਿਟੀ ਆ ਪਹਿਲਾਂ ਨਾ ਦੂਜੇ ਸੂਏ ਤੋਂ ਵੱਛੀ ਬੜੀ ਬਾਨੀ ਆ।
ਲਓ ਵੀ ਵੱਛੀ ਪਲੂਣ ਚੈੱਕ ਕਰਾ ਰਹੇ ਆ ਮੇਰਾ ਭਰਾ, ਬੋਦੀ ਵਾਲੀ ਵੱਛੀ ਹੈ, ਛੋਟਾ ਕੰਨ, ਰੰਗ ਪ੍ਰਿੰਟ ਪੂਰਾ ਵਧੀਆ, ਠੀਕ ਆ ਜੀ। ਫੈਸ਼ਨ ਫੂਸ਼ਨ ਵੱਛੀ ਨੂੰ ਚੰਗਾ ਲੱਗਾ।
ਕੰਨ ਦਾ ਵੀ ਆਏ ਬੇਰੀਆਂ ਦੇ ਪੱਤੇ ਲਾਏ ਹੁੰਦੇ ਤੋੜ ਕੇ।
ਆਹ ਵੇਖੋ, ਆਹ ਵੇਖੋ ਜੀ, ਜਿਵੇਂ ਬਿਲਕੁਲ ਆਪਾਂ ਕਰਦੇ ਹਾਂ ਵੀ ਜਿਵੇਂ ਚਾਹ ਦਾ ਕੱਪ ਹੁੰਦਾ ਤੇ ਜਿਵੇਂ ਆਪਾਂ ਬਿਲਕੁਲ ਉਵੇਂ ਤੇ ਕੰਨ।
ਹਾਂ, ਕੰਨ ਦਾ ਕੰਨ ਐ ਨਿੱਕਾ ਨਿੱਕਾ ਅੱਧੀ ਅੱਧੀ ਗਿੱਠ ਦਾ ਕੰਨ।
ਲਓ ਜੀ, ਵੈਸੇ ਬਾਹਰ ਥੱਲਿਓਂ ਬੜੀ ਸਾਫ ਸੁਥਰੀ ਆ, ਤਸੱਲੀ ਨਾਲ ਮੇਰਾ ਭਰਾ ਦੇਖ ਲਓ, ਠੀਕ ਆ ਜੀ। ਚੱਡੇ ਲੇਵੇ ਦੀ ਸਾਫ ਸੁਥਰੀ ਆ।
ਬਾਕੀ ਸੀਲ ਸੂਲ ਦਾ ਬਈ ਜਿਹੜਾ ਅਗਲਾ ਕਰੇ ਪਹਿਲਾਂ ਨਾ ਕੋਈ ਲੱਤ ਛੜਾ ਦਾ ਆਪਣਾ ਵੀ ਐਂ ਬੈਠਾ ਚੋਈ ਚਲੋ ਜਿਵੇਂ ਮਰਜ਼ੀ ਐ ਦੰਦੀਆਂ ਵੱਢੀ ਜਾਵੇ ਬੈਠਾ ਲੈ ਵੱਛੀ ਪੈਰ ਨਹੀਂ ਪੜਦੀ।
ਆਹ ਦੇਖੋ, ਲਓ ਕਰੋ ਚੈੱਕ ਮੇਰਾ ਭਰਾ, ਠੀਕ ਆ। ਮੈਂ ਨਾ ਵੀ ਜਿਵੇਂ ਮਰਜ਼ੀ ਘੁਲੀ ਜਾਵੇ ਕੋਈ, ਠੀਕ ਆ ਜੀ। ਜਿਹਨੂੰ ਨਹੀਂ ਵੀ ਚੋਣੀ ਆਉਂਦੀ ਉਹ ਵੀ ਖਿੱਚੀ ਜਾਵੇ ਕਿਤੇ ਨਜਾਇਜ਼ ਤੇ ਤਾਂ ਵੀ ਨਹੀਂ ਲੱਤ ਟੁੱਟਦੀ ਕਰਮਾਂ ਦੀ।
ਜਿਹਨੂੰ ਚੋਣੀਆਂ ਨਹੀਂ ਆਉਂਦੀਆਂ ਵੱਛੀ ਚੋਣ ਸਿਖਾ ਦੂਗੀ, ਇਹਨੇ ਪੈਰ ਨਹੀਂ ਪੁੱਟਣਾ, ਹੌਲੀ ਹੌਲੀ ਅਗਲਾ ਜਿਵੇਂ ਮਰਜ਼ੀ।
ਆ ਉਹ ਜਿਵੇਂ ਆਂਦੇ ਨੇ ਵੀ ਜਿਹਨੂੰ ਵਾਹੀ ਨਹੀਂ ਕਰਨੀ ਆਉਂਦੀ ਮਗਰ ਤਵੀਆਂ ਪਾ ਦਿਓ ਹਨਾ, ਤੇ ਬੰਦਾ ਵਾਹੀ ਕਰਨੀ ਸਿੱਖ ਜਾਂਦਾ ਹਨਾ।
ਹਾਂ, ਆਪੇ ਵਾਹਣ ਵਾਹੀ ਚੱਲੂਗਾ ਆਪੇ ਸਿੱਖ।
ਆ
ਬਾਕੀ ਚੁਆਈ ਚੁਈ ਦੋਵੇਂ ਪੋਲੀਆਂ ਖਰੀਆਂ ਵੱਛੀਆਂ।
ਠੀਕ ਹੈ, ਲੈ ਗੁਰਬਚਨ ਕਰਦੇ ਪੇਸ਼ ਵੀਰੇ, ਤੋੜ ਕੇ ਦਿਖਾ ਦੇ। ਮਗਰ ਇਹਦੇ ਕਿਸਾਨ ਵੀਰੋ ਵੱਛਾ ਮੇਲ ਕਾਫ ਆ, ਪਲੂਣ ਵੱਛੀ ਦਿਖਾ ਰਹੇ ਆ, ਬਾਰਾਂ ਕਿਲੋ ਦੀ ਸ਼ਹਿਦੀ ਦੇਣ ਡਿਆ ਗੁਰਬਚਨ, ਗਿਆਰਾਂ ਕਿਲੋ ਆਨਲਾਈਨ ਵਾਲੇ ਭਰਾਵਾਂ ਭਰਾਵਾਂ ਵਾਸਤੇ ਆ। ਇੱਥੇ ਤਸੱਲੀ ਕਰ ਦਿੰਦੇ ਹੋ, ਇੱਕ ਟਾਈਮ ਤਾਂ ਵੀਰ ਕਹਿੰਦਾ ਵੀ ਛੇ ਕਿਲੋ ਦੁੱਧ ਥੱਲੇ ਕਢਾ ਦਾਂਗੇ, ਬਾਰਾਂ ਕਿਲੋ ਦੀ ਤਸੱਲੀ ਆ, ਇੱਥੇ ਕੋਈ ਚੋਕੇ ਲੈ ਕੇ ਜਾਂਦਾ। ਬਾਕੀ ਵੱਛੀ ਨਵਾਂ ਅੰਗੇ ਕੂਲੀ ਵੱਛੀ ਆ, ਸਟੇਟ ਪਟਾ, ਚਾਰ ਦੰਦ ਵੱਛੀ ਆ।
ਬਾਕੀ ਬਈ ਮੂੰਹ ਚੌਗੀ ਆ ਵੱਛੀ।
ਇਹ ਕਨਫਰਮ ਹੀ ਹੈ ਨਾ? ਥੱਲੇ ਤਿਲਕਣਾ ਥੋੜਾ ਸੰਭਲ ਕੇ ਗੁਰਬਚਨ।
ਤਲਕਣਾ ਉਹ ਗੱਲ ਇਹ ਨਾ ਲਈਆਂ ਆਪਾਂ ਘਰੋਂ ਘਰੇਲੂ ਸੰਗਲ ਪਾਏ ਸੀ, ਧਲਿਆਰੀ ਦੀ ਥੋੜੀ ਔਲ ਕਰਦੀਆਂ ਦੋਵੇਂ ਵੱਛੀਆਂ, ਤਾਂ ਇੱਕ ਬੱਚਿਆਂ ਨੂੰ ਕਾਲੀਆਂ ਪੈਂਦੀਆਂ।
ਠੀਕ ਆ, ਬਿਲਕੁਲ ਬਿਲਕੁਲ। ਲਓ ਜੀ ਕਰੋ ਚੈੱਕ, ਠੀਕ ਆ ਜੀ। ਤੇ ਦੋਸਤੋ ਵੈਸੇ ਆਪਾਂ ਭਰੇ ਥਣ ਵੀਡੀਓ ਤੁਹਾਨੂੰ ਦਿਖਾ ਰਹੇ ਆ ਕਿਉਂਕਿ ਚਵਾਈ ਇਹਨਾਂ ਦੀ ਹੋਣੀ ਹਜੇ ਬਾਕੀ ਆ। ਮਾਰਨਿੰਗ ਦਾ ਟਾਈਮ ਆ ਕੋਈ ਸਾਢੇ ਅੱਠ ਨੌ ਕੁ ਵਜੇ ਦਾ, ਨੌ ਕੁ ਵਜੇ ਦਾ ਤੁਸੀਂ ਅਪਰੋਕਸੀਮੇਟਲੀ ਟਾਈਮ ਮੰਨੋ। ਕੋਈ ਵੀ ਸੱਜਣ ਮੇਰਾ ਖਰੀਦਦਾਰੀ ਕਰਨ ਆਊਗਾ, ਟਾਈਮੋ ਟਾਈਮ ਚੋਗੇ ਤੁਸੀਂ ਦੋ ਟਾਈਮ ਬਣਦਾ ਥਣ ਦਾ ਪਸ਼ੂ ਵੇਖ ਸਕਦੇ ਜੇ। ਬਾਕੀ ਵਹਿੜ ਦੇ ਵਿੱਚ ਮੇਰਾ ਭਰਾ ਦੱਸੋ ਕੋਈ ਕਮੀ ਪੇਸ਼ੀ ਹੈਗੀ ਆ ਜਾਂ ਨਹੀਂ ਹੈਗੀ, ਠੀਕ ਆ ਜੀ। ਵੱਛੀ ਚੰਗੀ ਹੈ, ਦੇ ਵੀ ਬੜੇ ਜਾਇਜ਼ ਰੇਟ ਦੇ ਵਿੱਚ ਦੇਣੀ ਹੈ ਤੁਹਾਨੂੰ, ਠੀਕ ਆ ਜੀ। ਐਡੀ ਵੱਛੀ ਜਦੋਂ ਆਪਾਂ ਸਾਂਭ ਸੰਭਾਲ ਕਰਕੇ ਤਿਆਰ ਕਰਕੇ ਤੇ ਪਲੂਣ ਪਹਿਲਾ ਸੂਆ ਚਵਾਈ ਸਵਾਈਏ ਤੇ ਕੋਈ ਬਾਰਾਂ ਕਿਲੋ ਦੁੱਧ ਚੋਈਏ, ਤੇ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਕਿੰਨੀ ਖੇਚਲ ਕਿੰਨੀ ਮਿਹਨਤ ਕਰਕੇ ਪਸ਼ੂ ਇਸ ਸਟੇਜ ਤੇ ਲੈ ਕੇ ਆਉਣਾ ਪੈਂਦਾ। ਤੇ ਜਾਇਜ਼ ਰੇਟ ਦੇ ਵਿੱਚ ਹੀ ਦੇ ਦੂਗਾ ਗੁਰਬਚਨ। ਬਾਕੀ ਮਾਨਤਾਨ ਜਿਹੜੇ ਹੋਣਗੇ ਚਲੋ ਉਹ ਮੌਕੇ ਤੇ ਆ, ਬਾਕੀ ਪੁੱਛ ਲਵਾਂਗੇ ਆਪਾਂ ਕੀ ਡਿਮਾਂਡਾਂ ਨੇ, ਕੀ ਮੁੱਲ ਵਾੜੀ ਆ। ਲੈ ਵੀ ਗੁਰਬਚਨ, ਕੀ ਮੁੱਲ ਡਿਮਾਂਡ ਕਰਦਾ ਇਹਦੀ?
ਮੁੱਲ ਬਈ ਇਹ ਜਿੰਨਾ ਮਰਜ਼ੀ ਕਰਵਾ ਲਈਏ, ਆਪਾਂ ਵੱਛੀ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਦੀ,
ਹਾਂਜੀ, ਸੌ ਕਿਲੋਮੀਟਰ ਦੀ ਪਹੁੰਚ ਇਹਦੀ ਵੀ ਕਰ ਦਾਂਗੇ।
ਠੀਕ ਹੈ।
ਹਾਂਜੀ,
ਹਾਂ ਨਹੀਂ ਬਵੰਜਾ ਚ ਕਰਨੀ ਹੈ ਕਿ ਜਾਂ ਹੋਰ ਕੋਈ ਹੈਗੀ ਗੁੰਜਾਇਸ਼?
ਉਹ ਕਰ ਦਿਆਂਗੇ ਮਾੜਾ ਮੋਟਾ ਮਾਨ ਤਾਂ, ਆਪਾਂ ਕਿਹੜਾ ਸੌ ਖਾ ਕੇ ਕਿਤੇ ਸੌਦਾ ਕੀਤਾ ਵਾ।
ਚਲੋ ਵੇਖ ਲਵੀਂ। ਲਓ ਵੀ ਜੇਕਰ ਕਿਸੇ ਭਰਾ ਦਾ ਵਿਆਹ ਤੋਂ ਬਣ ਜਾਵੇ ਵੀ ਵੱਛੀਆਂ ਦੋਵੇਂ ਮੰਗਾ ਲਈਏ ਇੱਕੇ ਪਿੰਡ ਇੱਕੇ ਘਰ ਦੇ ਵਿੱਚ, ਤੇ ਉਹਦੇ ਵਿੱਚੋਂ ਥੋੜੀ ਬਾਦੀ ਕਿਤੇ ਨਾ ਕਿਤੇ ਹੋਰ ਰਿਆਇਤ ਮਿਲ ਜੂਗੀ। ਬਾਕੀ ਮੇਰਾ ਸੱਜਣ
ਹਾਂ, ਜੇ ਕੋਈ ਬੰਦਾ ਜੋੜਾ ਲੈਂਦਾ ਆਪਾਂ ਪੂਰੇ ਲੱਖ ਦਾ ਵੀ ਦੇ ਦਿਆਂਗੇ, ਹੋਰ ਦੋ ਹਜ਼ਾਰ ਇਹਦੇ ਨਾਲ ਛੱਡ ਦਿਆਂਗੇ।
ਚਲੋ ਵੀ ਕਰੋ ਚੈੱਕ, ਪੂਰਾ ਲੱਖ ਤੇ ਪਹੁੰਚ ਵੀ ਵਿੱਚੇ ਸੌ ਕਿਲੋਮੀਟਰ ਤੱਕ ਚੱਕੋ।
ਹਾਂਜੀ, ਪੂਰੇ ਲੱਖ ਦੇ ਸੌ ਕਿਲੋਮੀਟਰ ਦੀ ਦੋਵਾਂ ਵੱਛੀਆਂ ਦੀ ਪਹੁੰਚ ਕਰ ਦਿਆਂਗੇ।
ਲਓ ਜੀ ਕਰੋ ਮੌਜ ਮੇਲਾ, ਠੀਕ ਹੈ ਜੀ, ਲੁੱਟੋ ਮੇਲਾ। ਤੇ ਲੱਖ ਦੇ ਵਿੱਚ ਗੁਰਬਚਨ ਆਪਾਂ ਪਹੁੰਚ ਕਰ ਦਿਆਂਗੇ ਆਪਾਂ, ਠੀਕ ਹੈ ਜੀ। ਜੇਕਰ ਕੋਈ ਇੱਕੋ ਭਰਾ ਮੇਰਾ ਜੋੜੀ ਖਰੀਦਦਾ, ਸਿੰਗਲ ਸਿੰਗਲ ਦਾ ਰੇਟ ਆਪਾਂ ਤੁਹਾਨੂੰ ਦੱਸ ਦਿੱਤਾ।
ਹਾਂਜੀ, ਇਹਨੇ ਕਿ ਪਰ ਇਹ ਗੱਲ ਆ, ਕੋਈ ਵੀਰ ਭਰਾ ਬਾਹਲਾ ਨਾ ਕਹੇ ਵੀ ਬਾਹਲਾ ਮਾਨਤਾਨ ਕਰ ਦੋ। ਆ ਮੇਰਾ ਆਪਾਂ ਆਪ ਸਿਆਣੇ ਆ, ਆਪਾਂ ਵੀ ਲੈਨੇ ਪਊ, ਆਪਾਂ ਨੂੰ ਕਿਹੜਾ ਅਗਲਾ ਐਂ ਤੁਰਿਆ ਮੁਫਤ ਫੜਾ ਦਿੰਦਾ।
ਭਾਜੀ ਇਹੋ ਜਿਹੀਆਂ ਵਹਿੜਾਂ ਦਾ ਜਦੋਂ ਪੈਂਹਠ ਸੱਤਰ ਸੱਤਰ ਹਜ਼ਾਰ ਤੋਂ ਅਗਲੇ ਦੇ ਵੀ ਘੱਟ ਨਹੀਂ ਲੈਣਾ, ਤੇ ਪਤਾ ਪਤਾ ਕਿਵੇਂ ਲੈਣੀ ਪੈਂਦੀ, ਖੋਹ ਕੇ ਤਾਂ ਉਹਨਾਂ ਤੋਂ ਲਿਆਉਣੀ ਨਹੀਂ ਪੈਂਦੀ, ਭਰ ਕੇ ਰੱਖ ਨਹੀਂ ਆਉਣੀ।
ਕਿਉਂ ਬਈ ਹਾਂ, ਇੰਨੇ ਦਿਨ ਹੋ ਗਏ ਆਪਾਂ ਸੱਤ ਦਿਨ ਹੋ ਗਏ ਵੀਡੀਓ ਪਾਈਆਂ ਨੂੰ, ਵੱਛੀਆਂ ਨੇ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ।
ਹਾਂ
ਹੁਣ ਆਪਾਂ ਦੀਆਂ ਦੋ ਦੋ ਡੰਗ ਚਾਰ ਚਾਰ ਦਿਨ ਚੋ ਕੇ ਤਸੱਲੀ ਕਰਕੇ ਵੀਡੀਓ ਪਵਾਈ ਆ।
ਹਾਂ ਬਸ ਬਸ
ਤਾਂ ਆਪਾਂ ਦਾ ਲਾਮਾ ਨਾਲ ਨਵਾਂ ਕੰਮ ਐ ਹਨਾ, ਕੋਈ ਕਮਾਈ ਕਿੱਡੀ ਕਿਤੇ ਧੜੇ ਥੋੜੀ ਨਾ।
ਬਸ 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 ਬਸ
ਆ ਬਈ ਜਦੋਂ ਅਗਲਾ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਮੰਗ ਲੈਂਦਾ, ਅਗਲੇ ਨੂੰ ਹੁਣ ਅਸੀਂ ਐ ਥੋੜ੍ਹਾ ਕਹਿਣ ਜੋਗਰੇ ਤੇ ਭਾਅ ਸਿਰ ਆਈਆਂ, ਭਾਅ ਸਿਰ ਦਿਓ ਬਸ।
ਨਹੀਂ ਨਹੀਂ
ਪਰ ਬਈ ਵੀਰ ਭਰਾ ਭਕਾਈ ਵਾਲਾ ਨਾ ਬਾਹਲੀ ਫੋਨ ਲਾਵੇ,
ਸਹੀ ਹੈ। ਲਓ ਵੀ ਬਹਿਸ ਬਸਈਆ ਤੇ ਜ਼ਿਆਦਾ ਕਸਾਈ ਵਾਲਾ ਗੁਰਬਚਨਾਂ ਦਾ ਵੀ ਬੇਨਤੀ ਕਰਦੇ ਆ ਵੀ ਕਸਾਈਆਂ ਚ ਨਾ ਪਿਆ ਜੇ, ਮੁੱਲ ਉਹੀ ਕਰਤੇ ਵੀ ਜਿੱਥੇ ਦੇ ਦੇਣੀਆਂ ਨੇ।
ਬਸ ਦੇ ਹੀ ਦੇਣੀਆਂ, ਹਾਂ ਨਾ ਹੀ ਆ।
ਗੁਰਬਚਨ ਇੱਕ ਨੰਬਰ ਵੀਰ ਬੋਲ ਦੇ।
ਨੰਬਰ ਬਈ ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ, ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ।
ਆ ਠੀਕ ਹੈ ਜੀ।
ਹਾਂਜੀ।
ਲਓ ਵੀ ਮੇਰੇ ਭਰਾਵੋ ਕਰੋ ਕਾਲ, ਕਰੋ ਗੱਲਬਾਤ, ਸੁਥਰਾ ਮਾਲ ਆ, ਸਾਫ਼ ਪਸ਼ੂ ਆ, ਤੇ ਜਰੂਰ ਕਰੋ ਖਰੀਦਦਾਰੀ, ਠੀਕ ਹੈ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।